ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵਿਚਾਰ ਚਰਚਾ ਵਿੱਚ ਸਾਰਿਆਂ ਦਾ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਛੇ ਅਗਸਤ ਦੋ ਹਜ਼ਾਰ ਪੱਚੀ ਦਾ ਸੱਚਖੰਡ SriDarbarSahib Amritsar ਤੋਂ ਆਇਆ ਅੰਮ੍ਰਿਤ ਵੇਲੇ ਦਾ Hukamnama ਵਿਚਾਰਾਂਗੇ। ਇਹ ਪਾਵਨ ਬਾਣੀ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਹੈ, ਰਾਗ ਜੈਤਸਰੀ ਵਿੱਚ ਤੇ ਸ੍ਰੀ GuruGranthSahib ਜੀ ਦੇ Ang ਸੱਤ ਸੌ ਨੌਂ ਤੇ ਸੁਸ਼ੋਭਿਤ ਹੈ। ਤੇ ਅੱਜ ਦਾ ਮੁੱਖ ਵਿਸ਼ਾ, ਮਤਲਬ ਸਵਾਲ ਇਹ ਬਣਦਾ ਹੈ ਕਿ ਸੱਚੀ ਸ਼ਾਂਤੀ, ਉਹ ਨਿਰਭੈ ਅਵਸਥਾ ਕਿਵੇਂ ਮਿਲਦੀ ਹੈ? ਦੁਨੀਆ ਦੀਆਂ ਚੀਜ਼ਾਂ ਨਾਲ ਜਾਂ ਕੋਈ ਹੋਰ ਤਰੀਕਾ ਹੈ?
ਹਾਂਜੀ, ਬਿਲਕੁਲ। ਇਹ ਬਾਣੀ ਨਾ ਬਹੁਤ ਸਪਸ਼ਟ ਕਰਦੀ ਹੈ ਕਿ ਜਿਹੜੇ ਦੁਨਿਆਵੀ ਸਾਧਨ ਨੇ, ਭਾਵੇਂ ਸਾਨੂੰ ਕਿੰਨੇ ਵੀ ਚੰਗੇ ਲੱਗਣ, ਉਹ ਤਾਂ ਬਸ ਇਹ ਕਹਿ ਲਓ ਥੋੜੇ ਚਿਰ ਦੀ ਰਾਹਤ ਦਿੰਦੇ ਨੇ। ਅਸਲ ਟਿਕਾਊ ਸ਼ਾਂਤੀ ਤੇ ਨਿਡਰਤਾ, ਉਹਦਾ ਰਾਹ ਤਾਂ ਪ੍ਰਭੂ ਦੇ ਗੁਣ ਗਾਉਣ ਚੋਂ, ਨਾਮ ਸਿਮਰਨ ਚੋਂ ਤੇ ਗੁਰਮੁਖਾਂ ਦੀ ਸੰਗਤ ਵਿੱਚੋਂ ਹੀ ਨਿਕਲਦਾ ਹੈ।
ਅੱਛਾ, ਜਿਵੇਂ ਪਹਿਲੇ ਸਲੋਕ ਦੀ ਸ਼ੁਰੂਆਤ ਹੈ, ਸੰਤ ਉਧਰਣ ਦਇਆਲੰ ਆਸਰੰ ਗੋਪਾਲ ਕੀਰਤਨਹ। ਕਿੰਨੀ ਵੱਡੀ ਗੱਲ ਹੈ ਕਿ ਪ੍ਰਭੂ ਦਾ ਕੀਰਤਨ ਹੀ ਸੰਤ ਜਨਾਂ ਦਾ ਸਹਾਰਾ ਹੈ ਤੇ ਦਇਆਲੂ ਪ੍ਰਭੂ ਉਹਨਾਂ ਨੂੰ ਬਚਾਉਂਦਾ ਹੈ। ਅੱਗੇ ਆਉਂਦਾ ਹੈ ਨਿਰਮਲਮ ਸੰਤ ਸੰਗੇਣ, ਸੰਤਾਂ ਦੀ ਸੰਗਤ ਨਾਲ ਨਿਰਮਲ ਮਤਲਬ ਪਵਿੱਤਰ ਹੋ ਜਾਈਦਾ ਹੈ। ਅੱਜ ਦੇ ਜ਼ਮਾਨੇ 'ਚ ਜਿੱਥੇ ਇੰਨੀ ਭੱਜ ਦੌੜ ਹੈ, ਸੰਗਤ ਨੂੰ ਕਿਵੇਂ ਸਮਝੀਏ?
ਹਾਂਜੀ, ਨਿਰਮਲਮ ਸੰਤ ਸੰਗੇਣ ਦਾ ਅਰਥ ਸਿਰਫ ਸਰੀਰਕ ਸਫਾਈ ਨਹੀਂ, ਇਹ ਤਾਂ ਮਨ ਦੀ ਸ਼ੁੱਧਤਾ ਦੀ ਗੱਲ ਹੈ। ਦੇਖੋ, ਅੱਜ ਦੇ ਸਮੇਂ 'ਚ ਨਾ ਸਾਨੂੰ ਸੱਚੀ ਪ੍ਰੇਰਣਾ ਦੇਣ ਵਾਲੀ ਸੰਗਤ ਲੱਭਣੀ ਪੈਣੀ ਹੈ, ਭਾਵੇਂ ਉਹ ਆਮਣੇ ਸਾਹਮਣੇ ਮਿਲੇ ਜਾਂ ਕਿਸੇ ਹੋਰ ਤਰੀਕੇ ਨਾਲ। ਮਤਲਬ ਉਹ ਸੰਗਤ ਜਿਹੜੀ ਸਾਨੂੰ ਨਕਾਰਾਤਮਕ ਸੋਚ ਤੋਂ ਬਚਾਵੇ ਤੇ ਪ੍ਰਭੂ ਵੱਲ ਜੋੜੇ।
ਸਹੀ ਗੱਲ ਹੈ।
ਤੇ ਜਿਵੇਂ ਅਖੀਰ 'ਚ ਕਿਹਾ, ਓਟ ਨਾਨਕ ਪਰਮੇਸ਼ਵਰਾ, ਆਸਰਾ ਤਾਂ ਅੰਤ ਨੂੰ ਪਰਮੇਸ਼ਵਰ ਦਾ ਹੀ ਹੈ ਤੇ ਉਹ ਆਸਰਾ ਸਾਨੂੰ ਚੰਗੀ ਸੰਗਤ ਰਾਹੀਂ ਹੀ ਮਹਿਸੂਸ ਹੁੰਦਾ ਹੈ ਇੱਕ ਤਰ੍ਹਾਂ ਨਾਲ।
ਬਹੁਤ ਖੂਬ। ਫਿਰ ਅਗਲਾ ਸ਼ਲੋਕ ਆਉਂਦਾ ਹੈ ਜਿੱਥੇ ਗੁਰੂ ਸਾਹਿਬ ਕਮਾਲ ਦੀ ਤੁਲਨਾ ਕਰਦੇ ਨੇ, ਚੰਦਨ ਚੰਦੂ ਨਾ ਸਰਦ ਰੁੱਤ ਮੂਲ ਨਾ ਮਿਟਈ ਖਾਮ। ਮਤਲਬ ਚੰਦਨ ਦਾ ਲੇਪ ਹੋਵੇ ਜਾਂ ਚੰਦਰਮਾ ਦੀ ਠੰਡੀ ਰੋਸ਼ਨੀ ਜਾਂ ਭਾਵੇਂ ਠੰਡੀ ਰੁੱਤ ਦੀ ਕਿਉਂ ਨਾ ਹੋਵੇ, ਮਨ ਦੀ ਜਿਹੜੀ ਅੰਦਰਲੀ ਤਪਸ਼ ਹੈ, ਜਿਸ ਨੂੰ ਖਾਮ ਕਿਹਾ ਹੈ, ਉਹ ਜੜੋਂ ਨਹੀਂ ਮਿਟਦੀ। ਮੈਨੂੰ ਲੱਗਦਾ ਇਹ ਖਾਮ ਅੱਜ ਕੱਲ੍ਹ ਦੀ ਬੇਚੈਨੀ ਹੈ, ਐਂ ਕਹਿ ਲਓ ਤਣਾਅ, ਚਿੰਤਾ, ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਦੇਖ ਕੇ ਦੌੜ ਲੱਗੀ ਹੋਈ ਹੈ, ਇਹ ਸਭ ਕੁਝ ਹੈ।
ਹਾਂਜੀ ਹਾਂਜੀ, ਤੁਸੀਂ ਬਿਲਕੁਲ ਸਹੀ ਪਕੜ ਰਹੇ ਹੋ। ਇਹ ਖਾਮ ਅਸਲ ਵਿੱਚ ਮਨ ਦੀ ਅੰਦਰੂਨੀ ਅੱਗ ਹੈ, ਤ੍ਰਿਸ਼ਨਾ ਦੀ, ਚਿੰਤਾ ਦੀ, ਹਉਮੈ ਦੀ ਤਪਸ਼ ਹੈ। ਦੇਖੋ, ਅੱਜ ਕੰਮ ਵਾਲੀ ਥਾਂ ਤੇ ਮੁਕਾਬਲਾ, ਹਰ ਵੇਲੇ ਹੋਰ ਚਾਹੀਦਾ, ਹੋਰ ਚਾਹੀਦਾ, ਇਹ ਸਭ ਖਾਮ ਦੇ ਹੀ ਤਾਂ ਰੂਪ ਨੇ, ਸਾਡੀ ਸ਼ਾਂਤੀ ਖੋਹ ਲੈਂਦੇ ਨੇ।
ਹੂੰ
ਤੇ ਬਾਹਰ ਦੀ ਕੋਈ ਵੀ ਠੰਡਕ ਇਸ ਅੰਦਰਲੀ ਅੱਗ ਨੂੰ ਬੁਝਾ ਨਹੀਂ ਸਕਦੀ। ਪਰ ਗੁਰੂ ਸਾਹਿਬ ਹੱਲ ਵੀ ਦੱਸਦੇ ਨੇ ਨਾਲ ਹੀ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਅਸਲੀ ਠੰਡਕ, ਅਸਲੀ ਸ਼ਾਂਤੀ ਉਹ ਸਿਰਫ ਤੇ ਸਿਰਫ ਪ੍ਰਭੂ ਦਾ ਨਾਮ ਜਪ ਕੇ ਹੀ ਮਿਲਣੀ ਹੈ। ਇਹ ਸਾਨੂੰ ਸੰਤੋਖ ਵੱਲ ਲੈ ਕੇ ਜਾਂਦਾ ਹੈ।
ਸੰਤੋਖ।
ਹਾਂਜੀ, ਕਿ ਬਾਹਰੀ ਚੀਜ਼ਾਂ ਪਿੱਛੇ ਭੱਜਣ ਦੀ ਬਜਾਏ ਅੰਦਰ ਦੇਖੀਏ, ਸ਼ੁਕਰ ਕਰੀਏ, ਉੱਥੋਂ ਸ਼ਾਂਤੀ ਮਿਲਦੀ ਹੈ।
ਵਾਹ, ਸੰਤੋਖ ਤੇ ਸ਼ੁਕਰਾਨਾ, ਕਾਮ ਦਾ ਇਲਾਜ। ਅੱਗੇ ਪੌੜੀ ਸ਼ੁਰੂ ਹੁੰਦੀ ਹੈ, ਚਰਨ ਕਮਲ ਕੀ ਓਟ ਉਧਰੇ ਸਗਲ ਜਨ, ਕਿ ਪ੍ਰਭੂ ਦੇ ਚਰਨਾਂ ਦਾ ਆਸਰਾ ਲੈ ਕੇ ਸਾਰੇ ਬਚ ਜਾਂਦੇ ਨੇ। ਤੇ ਫਿਰ ਕਹਿੰਦੇ ਨੇ, ਸੁਣ ਪ੍ਰਤਾਪ ਗੋਬਿੰਦ ਨਿਰਭਉ ਭਏ ਮਨ। ਗੋਬਿੰਦ ਦੀ ਵਡਿਆਈ, ਉਸ ਦੀ ਤਾਕਤ ਸੁਣ ਕੇ ਮਨ ਡਰ ਤੋਂ ਰਹਿਤ ਹੋ ਜਾਂਦੇ ਨੇ। ਅੱਜ ਦੇ ਸਮੇਂ 'ਚ ਦੇਖੀਏ ਤਾਂ ਕਿੰਨੇ ਡਰ ਨੇ, ਫੇਲ ਹੋਣ ਦਾ ਡਰ, ਲੋਕ ਕੀ ਕਹਿਣਗੇ, ਅੱਗੇ ਕੀ ਬਣੂ। ਇਸ ਸਿਧਾਂਤ ਨੂੰ ਕਿਵੇਂ ਲਾਗੂ ਕਰੀਏ?
ਇਹ ਦੇਖੋ, ਸਿੱਧਾ ਭਰੋਸੇ ਨਾਲ ਜੁੜਿਆ ਹੈ। ਜਦੋਂ ਸਾਨੂੰ ਪ੍ਰਭੂ ਦੀ ਸਮਰੱਥਾ ਤੇ ਉਸ ਦੀ ਵਡਿਆਈ ਤੇ ਯਕੀਨ ਆਂਦਾ ਹੈ, ਜਦੋਂ ਅਸੀਂ ਸੱਚੀ ਉਸ ਦੀ ਓਟ ਲੈਂਦੇ ਆ ਨਾ, ਤਾਂ ਦੁਨੀਆ ਦੇ ਡਰ ਆਪਣੇ ਆਪ ਛੋਟੇ ਲੱਗਣ ਲੱਗ ਪੈਂਦੇ ਨੇ। ਪਤਾ ਲੱਗਦਾ ਹੈ ਕਿ ਅਸੀਂ ਇਕੱਲੇ ਨਹੀਂ ਹਾਂ।
ਹਾਂਜੀ।
ਤੇ ਅੱਗੇ ਗੁਰੂ ਸਾਹਿਬ ਨਾਮ ਧਨ ਦੀ ਗੱਲ ਕਰਦੇ ਨੇ। ਸੰਚਿਆ ਨਾਮ ਧਨ, ਜਿਹੜੇ ਇਹ ਧਨ ਇਕੱਠਾ ਕਰਦੇ ਨੇ, ਤੋਟੇ ਨਾ ਆਵੇ ਮੂਲ। ਮਤਲਬ ਇਸ ਧਨ ਵਿੱਚ ਕਦੇ ਘਾਟਾ ਨਹੀਂ ਪੈਂਦਾ, ਦੁਨਿਆਵੀ ਦੌਲਤ ਵਾਂਗ ਨਹੀਂ, ਜੋ ਅੱਜ ਹੈ ਕੱਲ ਨਹੀਂ।
ਬਿਲਕੁਲ ਉਲਟ ਹੈ ਦੁਨਿਆਵੀ ਧਨ ਤੋਂ।
ਹਾਂਜੀ, ਤੇ ਫਿਰ ਸੰਗਤ ਦੀ ਮਹੱਤਤਾ ਤੇ ਜ਼ੋਰ ਹੈ। ਸੰਤ ਜਨਾਂ ਸਿਉ ਸੰਗ ਪਾਈਏ ਵਧੇ ਪੁੰਨ। ਇਹ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਕਿਹੜੀ ਸੰਗਤ? ਜਿਹੜੇ ਅੱਠ ਪਹਿਰ ਹਰ ਧਿਆਏ ਹਰ ਜਸ ਸੁਨ, ਜੋ ਹਰ ਵੇਲੇ ਅੱਠੇ ਪਹਿਰ ਪ੍ਰਭੂ ਨੂੰ ਯਾਦ ਕਰਦੇ ਨੇ, ਉਸ ਦਾ ਜਸ ਸੁਣਦੇ ਨੇ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਐਸੀ ਸੰਗਤ ਤੇ ਸਿਮਰਨ ਦੀ ਭਾਲ 'ਚ ਰਹਿਣਾ ਹੈ।
ਤਾਂ ਫਿਰ ਸਾਰੀ ਵਿਚਾਰ ਦਾ ਨਿਚੋੜ ਇੱਕ ਤਰ੍ਹਾਂ ਨਾਲ ਇਹੀ ਹੋਇਆ ਕਿ ਅਸਲ ਸ਼ਾਂਤੀ, ਅਸਲ ਨਿਡਰਤਾ ਇਹ ਬਾਹਰਲੀਆਂ ਚੀਜ਼ਾਂ ਜਾਂ ਹਾਲਾਤਾਂ ਤੇ ਨਿਰਭਰ ਨਹੀਂ, ਇਹ ਤਾਂ ਅੰਦਰੋਂ ਆਉਂਦੀ ਹੈ, ਪ੍ਰਭੂ ਨਾਲ ਜੁੜ ਕੇ, ਨਾਮ ਸਿਮਰ ਕੇ ਤੇ ਚੰਗੀ ਸੰਗਤ ਕਰਕੇ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ ਕਿ ਅੱਜ ਦੀ ਇਸ ਭੱਜ ਦੌੜ ਵਾਲੀ ਜ਼ਿੰਦਗੀ 'ਚ ਅਸੀਂ ਇਸ ਅੰਦਰੂਨੀ ਸ਼ਾਂਤੀ ਦੇ ਸੋਮੇ ਨੂੰ, ਪ੍ਰਭੂ ਦੇ ਨਾਮ ਨੂੰ ਅੱਠ ਪਹਿਰ, ਮਤਲਬ ਹਰ ਵੇਲੇ ਚੇਤੇ ਰੱਖਣ ਲਈ ਉਹ ਜਾਗਰੂਕਤਾ ਕਿਵੇਂ ਬਣਾਈ ਰੱਖ ਸਕਦੇ ਹਾਂ?
ਇਹ ਸੋਚਣ ਵਾਲੀ ਗੱਲ ਹੈ। ਅੱਜ ਦੀ ਵਿਚਾਰ ਚਰਚਾ ਲਈ ਫਿਲਹਾਲ ਇੰਨਾ ਹੀ। ਰੋਜ਼ਾਨਾ Hukamnama ਵਿਚਾਰ ਚਰਚਾ ਸੁਣਨ ਲਈ ਸਾਡੇ ਯੂਟਿਊਬ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਤੇ ਜੇ ਕੋਈ ਸੁਝਾਅ ਹੋਵੇ ਤਾਂ ਟਿੱਪਣੀਆਂ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ ਜੀ।
ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਉਹਨਾਂ ਲਈ ਖਿਮਾ ਦੇ ਜਾਚਕ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।